ਪੰਦਰਾਂ ਕਿੱਲੇ ਜ਼ਮੀਨ ਦੇ ਹੋਣ ਦੇ ਬਾਵਜੂਦ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਵੀ ਇੱਕ ਮੈਂ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਪੰਦਰਾਂ ਕਿੱਲੇ ਮੇਰੇ ਕੋਲ ਜ਼ਮੀਨ ਹੈ ਤੇ ਮੈਂ ਯਾਰ ਆਹ ਕੜੀ ਚੌਲ ਦਾ ਕੰਮ ਕਰੀ ਜਾਂਦਾ, ਲੋਕ ਮੈਨੂੰ ਕੀ ਕਹਿਣਗੇ?
ਸ਼ਰਮ ਤਾਂ ਕਾਹਦੀ ਹੈ ਬਈ, ਕੰਮ ਦੀ ਤਾਂ ਕਾਹਦੀ ਸ਼ਰਮ ਹੈ, ਬਾਹਰ ਜਾ ਕੇ ਵੀ ਆਪਾਂ ਇਦੋਂ ਵੀ ਭੈੜੇ ਕੰਮ ਕਰਦੇ ਹਾਂ।
ਤੇ ਅਹ, ਤੁਹਾਡੇ ਰਿਸ਼ਤੇਦਾਰ ਬਾਈ ਤੁਹਾਡੇ ਕੋਲ ਉਂਗਲ ਕਰਦੇ ਹੁਣ ਵੀ ਬਾਈ ਯਾਰ ਕੀ ਯਾਰ ਕੰਮ ਕਰੀ ਜਾਂਦਾ ਯਾਰ, ਕੀ ਹੈ ਇਹ, ਵੀ ਕੋਈ ਹੋਰ ਚੱਜ ਦਾ ਕੰਮ ਕਰ ਲਾ।
ਲੋਕਾਂ ਗੱਲਾਂ ਕਰਨੀਆਂ ਹੁੰਦੀਆਂ।
ਕਰਦੇ ਆ ਬਾਈ?
ਹਾਂਜੀ, ਸਹੀ ਗੱਲ, ਹਾਂਜੀ।
ਸੁਣਨ ਚਾਹੁੰਦੀਆਂ ਤੁਹਾਨੂੰ? ਠੀਕ ਹੈ। ਆ ਵੀਰੇ ਬਾਈ ਦਾ ਕੜੀ ਚੌਲ ਦਾ ਕੰਮ ਹੈ, ਕਿਉਂਕਿ ਗੋਨਿਆਣੇ ਮੰਡੀ ਦੇ ਵਿੱਚ ਹਨਾ ਆਪਾਂ ਤੁਹਾਨੂੰ ਗੱਲ ਕਰਦੇ ਆਂ, ਕੜੀ ਚੌਲ ਦਾ ਕੰਮ ਗੋਨਿਆਣੇ ਮੰਡੀ ਵਿੱਚ ਬਾਈ ਦਾ ਮੈਨੂੰ ਲੱਗਦਾ ਪਹਿਲਾ ਕੰਮ ਹੀ ਹੈ।
ਪਹਿਲਾ ਕੰਮ ਹੀ ਹੈ।
ਕਿਵੇਂ ਕੰਮ ਵੀਰੇ, ਕਿਵੇਂ ਲੱਗਿਆ? ਸਹੀ ਸਹੀ ਦੱਸਣਾ ਹੈ।
ਵਧੀਆ ਕੰਮ ਆ, ਵਧੀਆ ਕੰਮ ਆ ਵੀਰੇ ਯਾਰ, ਕੋਈ ਮਿਹਨਤ ਕਰਦਾ ਆਪਦੀ ਬੰਦਾ ਵਧੀਆ, ਸਵਾਦ ਬਹੁਤ ਟੇਸਟੀ ਆ।
ਹਾਂਜੀ, ਸਵਾਦ ਕਿਵੇਂ ਹੈ ਬਾਈ? ਪੂਰਾ ਟੇਸਟੀ ਹੈ।
ਹਾਂ, ਡੇਲੀ ਖਾ ਕੇ ਜਾਂਦੇ ਆ ਅਸੀਂ।
ਡੇਲੀ ਆਉਂਦੇ ਆ?
ਹਾਂ, ਡੇਲੀ ਆਉਂਦੇ ਆ।
ਠੀਕ ਹੈ। ਤੇ ਤੁਸੀਂ ਵੀਰੇ?
ਡੇਲੀ ਜੀ ਬਾਈ, ਡੇਲੀ। ਬਹੁਤ ਬਹੁਤ ਘੈਂਟ ਕੰਮ ਆ ਬਾਈ ਦਾ ਬਾਈ, ਬਸ ਸਿਰਾ ਹੀ ਕੰਮ ਆ ਬਾਈ।
ਡੇਲੀ ਆਉਂਦੇ ਆ? ਅੱਛਾ, ਮੈਂ ਕਿਹਾ ਵੀ ਐਂ ਲੱਗਦਾ ਜਿਵੇਂ ਬਈ ਅ, ਦੇਸੀ ਘਿਓ ਪਾ ਕੇ ਬਣਾਇਆ ਹੁੰਦਾ ਹਨਾ
ਹਾਂ ਬਾਈ, ਜਮਾ ਵੀ ਐ।
ਹਾਂ, ਵੀ ਘਰ ਦਾ ਜਿਵੇਂ ਆਪਾਂ ਆਪਦਾ ਬਣਾਉਣੇ ਆ ਘਰੇ, ਬਸ ਇਦਾਂ ਹੀ ਲੱਗ ਰਿਹਾ ਹੈਗਾ।
ਬਾਈ। ਜੇ ਆਪਾਂ ਘਰੇ ਬਣਾਉਂਦੇ ਹਾਂ, ਉਹ ਗੱਲ ਨਹੀਂ ਬਣਦੀ।
ਨਹੀਂ ਬਣਦੀ, ਨਹੀਂ ਵਧੀਆ ਗੱਲ ਨਹੀਂ ਬਣਦੀ ਘਰੇ।
ਨਾ ਨਾ ਬਾਈ, ਨਾ ਨਾ।
ਹਾਂ, ਕਿਉਂਕਿ ਬਾਈ ਦਾ ਉਸ ਤਰੀਕੇ ਨਾਲ ਉਹ ਹੱਥ ਟਿਕਿਆ ਹੋਇਆ ਹਨਾ,
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ।
ਤੇ ਪਰਿਵਾਰ ਬਣਾਉਂਦਾ, ਲੇਡੀਜ਼ ਬਣਾਉਂਦੀਆਂ। ਬਾਈ ਤੁਸੀਂ ਤੁਸੀਂ ਵੀ ਇੱਥੇ ਆਉਂਦੇ ਹੋ? ਕਿੰਨਾ ਚਿਰ ਹੋ ਗਿਆ?
ਡੇਲੀ।
ਡੇਲੀ। ਜਿੰਨਾ ਕੁ ਤਾਂ ਬਾਈ ਦਾ ਕੰਮ ਹੈ, ਬਾਈ ਦਾ ਬਹੁਤ ਸੋਹਣਾ ਕੰਮ ਹੈ ਜੀ, ਤੁਸੀਂ ਆਹ ਦੇਖ ਰਹੇ ਹੋ। ਬਾਈ ਦਿਖਾਇਓ ਮਾੜਾ ਜਿਹਾ ਇੱਕ ਵਾਰੀ ਹਨਾ, ਕਿਉਂਕਿ ਕੁਆਲਿਟੀ ਬਾਈ ਕੋਲ ਇੱਕ ਨੰਬਰ ਕੁਆਲਿਟੀ ਹੈ। ਬਾਈ ਚੌਲ ਕਿਹੜੇ ਆ ਇਹ?
ਬਾਸਮਤੀ ਹੈ ਬਾਈ।
ਬਾਸਮਤੀ। ਤੇ ਆ ਵੀ ਦਿਖਾ ਦਿਓ ਜੀ ਆਪਣਾ ਕੜੀ ਜੀ। ਦੇਸੀ ਘਿਓ ਦੀ ਹੈ ਬਾਈ?
ਇਹ ਸਰੋਂ ਦੇ ਤੇਲ 'ਚ ਬਣਾਉਣੇ ਜੀ।
ਸਰੋਂ ਦੇ ਤੇਲ 'ਚ। ਅਹ ਬਾਈ ਕਹਿੰਦੇ ਜਿਹੜਾ ਆਪਣਾ ਅਹ ਜ਼ਮੀਨ ਜਾਇਦਾਦ ਬਾਈ ਕੋਲ ਹੈਗੀ ਹੈ ਪੰਦਰਾਂ ਕਿੱਲੇ ਜ਼ਮੀਨ, ਪੰਦਰਾਂ ਨਾ ਵੀਰੇ, ਜਿਹੜਾ ਘਰੇ ਆਪਾਂ ਤਿਆਰ ਕਰਦੇ ਹਾਂ ਸਰੋਂ ਦਾ ਤੇਲ, ਉਹਦੇ ਵਿੱਚ ਬਾਈ ਨੇ ਬਣਾਈ ਹੋਈ ਹੈ, ਕਿਉਂਕਿ ਸਰੋਂ ਦੇ ਤੇਲ ਨਾਲੋਂ ਬਾਈ ਜੀ ਕੋਈ ਉੱਤੋਂ ਨਹੀਂ ਹੈ ਨਾ। ਤੇ ਵੀਡੀਓ ਨੂੰ ਬਾਈ ਤੁਹਾਨੂੰ ਅਸੀਂ ਦਿਖਾਵਾਂਗੇ ਬਾਈ ਦਾ ਕੰਮ, ਵੀਡੀਓ ਨਾਲ ਜੁੜੇ ਰਹੋ ਜੀ। ਬਾਈ ਦਾ ਜਿਹੜਾ ਰੇਟ ਹੈ ਸਾਰਾ ਕੋਈ ਬਾਹਲਾ ਜ਼ਿਆਦਾ ਨਹੀਂ, ਅਹ ਕੜੀ ਚਾਵਲ ਦਾ ਸਾਰਾ ਪੰਜਾਹ ਰੁਪਏ ਰੇਟ ਹੈ ਜੀ। ਤੇ ਪੂਰਾ ਐਡਰੈਸ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ, ਮੋਬਾਈਲ ਨੰਬਰ ਵੀ ਦੇ ਦੇ ਚੁੱਕੇ ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ ਸਤਿ ਸ੍ਰੀ ਅਕਾਲ ਜੀ। ਅਸੀਂ ਬਾਈ ਜੀ ਪਹੁੰਚੇ ਹੋਏ ਹਾਂ ਅੱਜ ਗੋਨਿਆਣਾ ਮੰਡੀ ਵਿਖੇ, ਤੇ ਜਿਹੜੇ ਇਨਸਾਨ ਨੂੰ ਤੁਸੀਂ ਦੇਖ ਰਹੇ ਹੋ, ਇਹ ਬਾਈ ਨੇ ਬਹੁਤ ਵਧੀਆ ਇੱਕ ਕੰਮ ਕੀਤਾ ਹੋਇਆ।
ਜਿਹੜੇ ਲੋਕ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਆਪਦੇ ਬੱਚਿਆਂ ਨੂੰ ਡੌਂਕੀ ਲਵਾ ਰਹੇ ਹੈ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਹੱਥ ਜੋੜ ਕੇ ਵੀ ਆਪਣੇ ਬੱਚਿਆਂ ਨੂੰ ਬਾਈ ਜੀ ਬਾਹਰ ਦੋ ਨੰਬਰ 'ਚ ਨਾ ਭੇਜੋ, ਸਹੀ ਹੈ ਨਾ ਬਾਈ?
ਹਾਂਜੀ।
ਜਿਹੜੇ ਬੱਚੇ ਬਾਈ ਦੋ ਨੰਬਰ 'ਚ ਬਾਹਰ ਜਾ ਰਹੇ ਹੈ, ਪਹਿਲੀ ਗੱਲ ਤਾਂ ਉਹਨਾਂ ਦਾ ਰਿਸਕ ਹੈ ਵੀ ਪਹੁੰਚਣਾ ਸੰਭਵ ਨਹੀਂ, ਰਸਤਿਆਂ 'ਚ ਰਹਿ ਜਾਂਦੇ ਹੈ ਤੇ ਉਹਨਾਂ ਦੀਆਂ ਡੈੱਡ ਬੋਡੀਆਂ ਵੀ ਨਹੀਂ ਮਿਲਦੀਆਂ। ਸੋ ਇਹ ਜਿਹੜਾ ਇਨਸਾਨ ਹੈ, ਇਹ ਬਾਈ ਦਾ ਸੱਚ ਕੀ ਹੈ, ਬਾਈ ਕੋਲੇ ਕਿੰਨੀ ਜ਼ਮੀਨ ਹੈ, ਬਹੁਤ ਵਧੀਆ ਜ਼ਮੀਨ ਦਾ ਮਾਲਕ ਹੈ, ਇਕੱਲਾ ਭਾਈ ਹੈ ਤੇ ਇੱਥੋਂ ਤੱਕ ਕਿ ਮਤਲਬ ਬਾਈ ਨੇ ਬਾਹਰਲੀ ਕੰਟਰੀ ਨੂੰ ਠੋਕਰ ਮਾਰ ਕੇ ਇੱਥੇ ਆ ਕੇ ਇੱਕ ਕੰਮ ਸ਼ੁਰੂ ਕੀਤਾ। ਕਾਹਦਾ ਕੰਮ ਹੈ, ਅਸੀਂ ਤੁਹਾਨੂੰ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਪਹਿਲਾਂ ਬਾਈ ਨਾਲ ਆਪਾਂ ਮਿਲਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਹੁਤ ਵਧੀਆ, ਠੀਕ ਠਾਕ।
ਹੋਰ ਸੁਣਾਓ, ਠੀਕ ਠਾਕ ਹੋ? ਤੇ ਬਾਈ ਕਾਹਦਾ ਕੰਮ ਹੈ ਆਪਣਾ ਜੀ ਜਿਹੜਾ ਤੁਸੀਂ ਕੰਮ ਚਲਾਇਆ ਹੈ ਨਾ? ਆਪਾਂ ਤੁਹਾਡਾ ਕੋਈ ਤੁਹਾਡੀ ਮਤਲਬ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ, ਇੱਕ ਤੁਹਾਡੀ ਕਹਿ ਸਕਦੇ ਹਾਂ ਵੀ ਤੁਹਾਨੂੰ ਜਿਹੜਾ ਤੁਸੀਂ ਕੰਮ ਚਲਾਇਆ ਹੈ, ਅਸੀਂ ਤੁਹਾਨੂੰ ਮਤਲਬ ਐਪਰੀਸ਼ੀਏਟ ਕਰ ਰਹੇ ਹਾਂ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ
ਲੋਕਾਂ ਨੂੰ ਇੱਕ ਉਹਨਾਂ ਲੋਕਾਂ ਨੂੰ ਤੁਸੀਂ ਚਾਨਣ ਕਰ ਰਹੇ ਹੋ ਜਿਹੜੇ ਲੋਕ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਬਾਹਰ ਜਾ ਰਹੇ।
ਹਾਂਜੀ ਹਾਂਜੀ।
ਹਾਂਜੀ
ਫੂਡ ਦਾ ਕੰਮ ਹੀ ਆ ਬਈ, ਆਪਾਂ ਘਰੋਂ ਬਣਾ ਕੇ ਲਿਆਉਣਾ ਸਮਾਨ ਸਾਰਾ, ਘਰ ਦਾ ਖਾਣਾ ਹੁੰਦਾ ਜੀ।
ਜੀ, ਠੀਕ ਹੈ ਬਾਈ।
ਹਾਂਜੀ।
ਫੂਡ ਦਾ ਬਾਈ, ਫੂਡ ਕੀ ਕੀ ਹੈ ਦਿਖਾਓਗੇ?
ਫੂਡ ਹਾਂਜੀ।
ਆ ਕੈਮਰਾਮੈਨ ਵੀਰੇ, ਕੈਮਰਾਮੈਨ ਬਾਈ ਨੂੰ ਬੇਨਤੀ ਹੈ।
ਇਹ 'ਚ ਰਾਈਸ ਹੁੰਦੇ ਆ ਬਾਈ।
ਅੱਛਾ, ਇਹਦੇ ਚ ਚੌਲ ਹੈ ਜੀ, ਠੀਕ ਹੈ ਬਾਈ।
ਹਾਂਜੀ। ਇਹਦੇ 'ਚ ਰਾਜਮਾ ਜੀ।
ਇਹ ਚ ਰਾਜਮਾ ਬਾਈ, ਠੀਕ ਹੈ ਜੀ।
ਹਾਂਜੀ। ਇਹ ਇਹ 'ਚ ਕੜੀ ਹੁੰਦੀ ਹੈ ਜੀ।
ਅੱਛਾ, ਇਹ ਕੜੀ ਮਾੜਾ ਕੈਮਰਾ ਮਾਰੋ ਚੰਗੀ ਤਰ੍ਹਾਂ ਨਾ।
ਕੜੀ ਕੜੀ ਹੁੰਦੀ ਹੈ।
ਕੜੀ ਬਾਈ ਫਿਰ ਇਹ ਆਪਾਂ ਘਰੇ ਬਣਾਉਂਦੇ ਆ?
ਹਾਂਜੀ, ਘਰੇ ਬਣਾਉਣੇ ਆ ਜੀ।
ਠੀਕ ਹੈ ਜੀ,
ਹਾਂਜੀ, ਸਾਰੇ ਸਾਰਾ ਘਰੇ ਤਿਆਰ ਕਰੀਦਾ ਜੀ, ਘਰ ਦਾ ਖਾਣਾ।
ਠੀਕ ਹੈ, ਠੀਕ ਹੈ ਬਾਈ। ਕਿੰਨੇ ਵਜੇ ਮਤਲਬ ਤੁਸੀਂ ਉੱਠ ਖੜਦੇ ਹੋ ਸਵੇਰੇ?
ਮੈਂ ਸਵੇਰੇ ਪੰਜ ਵਜੇ ਕਰ ਦਿੰਦੇ ਆ ਬਾਈ ਸ਼ੁਰੂ, ਮੰਮੀ ਵਰਗੇ, ਵਾਈਫ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ, ਤੁਹਾਡੀ ਮੰਮੀ, ਤੁਹਾਡੀ ਮਿਸਿਜ ਤੁਹਾਡੀ ਪੂਰੀ ਮਤਲਬ ਮਦਦ ਕਰਦੇ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਮਤਲਬ ਇਹ ਕੰਮ ਦਾ ਜਿਹੜਾ ਕਿਵੇਂ ਤੁਹਾਨੂੰ ਦਿਮਾਗ 'ਚ ਤੁਹਾਡੇ ਤੁਹਾਡੇ ਆਇਆ ਵੀ ਆਪਾਂ ਕੰਮ ਕਰਨਾ ਹੈ, ਇਹ ਕੰਮ ਦੇ ਵਿੱਚ ਕਮਾਈ ਹੈ?
ਹੁਣ ਯੰਗ ਮੁੰਡੇ ਕੁੜੀਆਂ ਬਾਈ ਬਹੁਤ ਕਰੀ ਜਾਂਦੇ ਆ ਸਾਰੇ।
ਜੀ ਠੀਕ ਹੈ ਬਾਈ
ਹਾਂਜੀ। ਸਾਰੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਪਹਿਲਾਂ ਸ਼ੁਰੂ ਹੋ ਗਿਆ ਸੀਗਾ, ਆਪਣੇ ਆਪਣੇ ਵੀ ਹੁਣ ਬਹੁਤ ਇਹ ਕਰੀ ਜਾਂਦੇ।
ਜੀ। ਬਾਈ ਕੋਈ ਤੁਹਾਡੇ ਕੋਲ ਹੋਰ ਸਾਧਨ ਕਮਾਈ ਦਾ?
ਹੋਰ ਜ਼ਮੀਨ ਆ ਬਾਈ।
ਜ਼ਮੀਨ ਕਿੰਨੀ ਹੈ ਵੀਰੇ?
ਹਾਂਜੀ, ਜ਼ਮੀਨ ਪੰਦਰਾਂ ਕਿੱਲੇ ਜੀ, ਉਹ ਜ਼ਮੀਨ।
ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਹੈ ਬਾਈ।
ਹਾਂਜੀ, ਉਹ ਠੇਕੇ ਦਾ ਜੀ।
ਪੰਦਰਾਂ ਕਿੱਲੇ ਜ਼ਮੀਨ ਦੇ ਹੋਣ ਦੇ ਬਾਵਜੂਦ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਵੀ ਇੱਕ ਮੈਂ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਪੰਦਰਾਂ ਕਿੱਲੇ ਮੇਰੇ ਕੋਲ ਜ਼ਮੀਨ ਹੈ ਤੇ ਮੈਂ ਯਾਰ ਕੜੀ ਚੌਲ ਦਾ ਕੰਮ ਕਰੀ ਜਾਂਦਾ, ਲੋਕ ਮੈਨੂੰ ਕੀ ਕਹਿਣਗੇ?
ਨਹੀਂ, ਸ਼ਰਮ ਤਾਂ ਕਾਹਦੀ ਹੈ ਬਈ, ਕੰਮ ਦੀ ਤਾਂ ਕਾਹਦੀ ਸ਼ਰਮ ਹੈ, ਬਾਹਰ ਜਾ ਕੇ ਵੀ ਆਪਾਂ ਇੱਦੋਂ ਵੀ ਭੈੜੇ ਕੰਮ ਕਰਦੇ ਹਾਂ।
ਅੱਛਾ, ਤੇ ਤੁਹਾਡੇ ਰਿਸ਼ਤੇਦਾਰ ਬਾਈ ਤੁਹਾਡੇ ਕੋਲ ਉਂਗਲ ਕਰਦੇ ਹੁਣ ਵੀ ਬਾਈ ਯਾਰ ਕੀ ਯਾਰ ਕੰਮ ਕਰੀ ਜਾਂਦਾ ਯਾਰ, ਕੀ ਹੈ ਇਹ, ਵੀ ਕੋਈ ਹੋਰ ਚੱਜ ਦਾ ਕੰਮ ਕਰ ਲਾ?
ਲੋਕਾਂ ਹਾਂਜੀ, ਉਹ ਤਾਂ ਕਰਨੀ ਹੀ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੁੰਦੀਆਂ।
ਕਰਦੇ ਆ ਬਾਈ, ਸੁਣਨਾ ਚਾਹੁੰਦੇ ਆ ਤੁਹਾਨੂੰ?
ਹਾਂਜੀ, ਸਹੀ ਗੱਲ। ਹਾਂਜੀ।
ਠੀਕ ਹੈ ਬਾਈ, ਆਜੋ ਵੀਰੇ ਆਜੋ। ਆ ਜਿਹੜੇ ਭਰਾ ਆ ਸਾਡੇ ਆਏ ਇੱਥੇ ਆਏ ਹੋਏ ਹੋ, ਠੀਕ ਹੈ।
ਹਾਂ,
ਕਿਵੇਂ ਆ ਬਾਈ ਬਾਈਆਂ ਦਾ ਕੰਮ ਕਿਵੇਂ ਆ?
ਵਧੀਆ ਵੀਰੇ।
ਵਧੀਆ।
ਹਾਂ, ਇੱਕ ਵਾਰੀ ਪਹਿਲਾਂ ਜਾ ਕੇ ਆਇਆ
ਪਹਿਲਾਂ ਆਉਂਦੇ ਹੋ? ਪਹਿਲਾਂ ਵੀ ਆਏ ਹੋ? ਆ ਵੀ ਦੇਖੋ ਬਾਈ, ਇਹ ਜਿਹੜਾ ਸਾਡਾ ਬਾਈ ਦੀ ਇੰਟਰਵਿਊ ਐਂ ਚੱਲੂਗੀ। ਇਹ ਜਿਹੜੇ ਸਾਡੇ ਗਾਹਕ ਹੈ, ਇਹਨਾਂ ਦਾ ਅਸੀਂ ਰਿਵਿਊ ਵੀ ਲੈਂਦੇ ਆ। ਬਾਈ ਇਹ ਤੋਂ ਪਹਿਲਾਂ ਇੱਕ ਵਾਰੀ ਆਏ ਹੋ?
ਇੱਕ ਵਾਰੀ ਵੀਰੇ।
ਬਾਈ ਕੋਲੇ ਆਉਣ ਦੀ ਕੀ ਲੋੜ ਬਾਈ ਤੁਹਾਨੂੰ? ਵਧੀਆ ਲੱਗਿਆ ਬਾਈ ਦਾ ਕੰਮ?
ਹਾਂ, ਵਧੀਆ ਹੈ ਬਾਈ, ਸਾਡਾ ਵਧੀਆ।
ਠੀਕ ਹੈ ਜੀ। ਬਾਈ ਤੁਸੀਂ ਨਾ ਨਾਲ ਨਾਲ ਆਪਣਾ ਵੀਡੀਓ ਬਣਾਈ ਜਾਂਦੇ ਆ, ਬਾਈ ਨੂੰ ਤੁਸੀਂ ਤੋਂ ਚਲਾਓ, ਪਰ ਆਪਾਂ ਤੁਹਾਡਾ ਕੰਮ ਨਹੀਂ ਰੋਕਣਾ ਚਾਹੁੰਦੇ।
ਵੀਰੇ ਐਂ ਕਰੀ,
ਕੈਮਰਾਮੈਨ ਵੀਰ ਨੂੰ ਬੇਨਤੀ ਹੈ ਵੀ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਬਾਈ ਦਾ ਬਹੁਤ ਹੀ ਸਾਫ਼ ਸੁਥਰਾ ਕੰਮ ਹੈ।
ਇੱਕ ਚ ਨਾ ਕਦੇ ਚੌਲ ਹੀ ਪਾ ਦਈਏ ਨਾ, ਇੱਕ ਕਦੇ ਚੌਲ, ਇੱਕ ਚ ਕੜੀ ਚੌਲ ਪਾ, ਇੱਕ ਚੌਲ ਪਾ ਦੇ।
ਤੇ ਇੱਕ ਹੋਰ ਜਿਹੜੀ ਬਾਈ ਨੇ ਕੰਮ ਤੁਰਿਆ, ਇਹ ਹੈਗਾ ਜੀ ਕੜੀ ਚਾਵਲ ਦਾ।
ਆ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ, ਬਰੀਜਾ ਗੱਡੀ ਹੈ, ਸਾਰਾ ਸਾਰੀ ਗੱਡੀ ਦਿਖਾ ਦੇ ਬੇਟਾ। ਇਹ ਜਿਹੜੀ ਗੱਡੀ ਹੈ ਜੀ ਬਰੀਜਾ ਗੱਡੀ ਤੇ ਬਾਈ ਆ ਕੇ ਇੱਥੇ ਜਿਹੜਾ ਆਪਣਾ ਕੜੀ ਚੌਲ ਦਾ ਕੰਮ ਕਰਦਾ ਹੈ। ਤੇ ਸਾਹਮਣੇ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਜੀ ਜਿੰਦਲ ਕੰਪਿਊਟਰ ਦੇ ਸਾਹਮਣੇ ਇਹ ਆਪਣਾ ਬਾਈਆਂ ਦਾ ਕੰਮ ਹੈ।
ਅੱਜ ਬਾਜੂ ਪਾ ਮੜੀ ਜਾਂਦਾ ਡੱਬੀ ਜਮੀ ਪਾ
ਆ ਦਿਖਾ ਦਿਓ ਮਾੜਾ ਜਿਹਾ ਵੀਰੇ, ਕੀ ਇਹਦਾ ਪ੍ਰਾਈਸ ਕੀ ਹੈ ਜੀ?
ਪੰਜਾਹ ਰੁਪਏ ਬਈ।
ਇਹ ਪ੍ਰਾਈਸ ਕੀ ਹੈ ਵੀਰੇ?
ਪੰਜਾਹ ਜੀ।
ਪੰਜਾਹ ਰੁਪਏ 'ਚ। ਪੰਜਾਹ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਕੜੀ ਚਾਵਲ ਤੁਸੀਂ ਕਿਤੇ ਵੀ ਜਾਓ ਤੁਹਾਨੂੰ ਇੰਨਾ ਸਸਤਾ, ਉਹ ਵੀ ਘਰ ਦਾ ਬਣਿਆ ਹੋਇਆ ਨਹੀਂ ਮਿਲਦਾ। ਤੇ ਬਾਈ ਦਿਖਾਓ ਦਿਖਾਓ ਵੀਰੇ, ਕਿਉਂਕਿ ਬਾਈ ਬਹੁਤ ਹੀ ਬਾਈ ਕੋਲੇ ਵਧੀਆ ਕੁਆਲਿਟੀ, ਵਧੀਆ ਕੁਆਂਟੀਟੀ ਹੈ। ਤੇ ਜਿਹੜੇ ਵੀਰ ਸ਼ਰਮ ਮੰਨਦੇ ਵੀ ਬਾਈ ਯਾਰ ਇਹ ਕੰਮ ਛੋਟਾ ਹੈ, ਉਹਨਾਂ ਲਈ ਬਾਈ ਇੱਕ ਮਿਸਾਲ ਹੈ, ਉਦਾਹਰਨ ਦਿੱਤੀ ਹੈ ਬਾਈ ਨੇ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੁਹਾਨੂੰ ਅਸੀਂ ਸਾਰੀ ਜਿਹੜੀ ਬਾਈ ਦੀ ਹਿਸਟਰੀ ਹੈ ਦੱਸਾਂਗੇ ਵੀ ਬਾਈ ਨੇ ਕੈਨੇਡਾ ਕਿਉਂ ਛੱਡਿਆ, ਕਿਉਂ ਇਹਨਾਂ ਨੂੰ ਇੱਥੇ ਆਉਣਾ ਪਿਆ। ਤੇ ਇੱਕ ਵਾਰੀ ਨਾ ਅਸੀਂ ਇੱਕ ਵਾਰੀ ਲੋਕੇਸ਼ਨ ਫਿਰ ਦਿਖਾ ਦਿਓ, ਕਾਂਗੜਾ ਬੇਕਰੀ ਦੇ ਬਿਲਕੁਲ ਸਾਹਮਣੇ ਹੈ ਜੀ, ਭਾਰਤ ਏਜੰਸੀ ਹੈ ਜਿਹੜੀ ਉਹਦੇ ਸਾਹਮਣੇ ਹੈ। ਤੇ ਇਹ ਕੜੀ ਚਾਵਲ ਦਾ ਬਾਈ ਦਾ ਕੰਮ ਹੈ ਜੀ। ਆਹ ਦੇਖੋ ਪੰਜਾਹ ਰੁਪਏ ਸਾਰਾ ਬਾਈ ਦਾ ਇਹਨਾਂ ਦਾ ਰੇਟ ਹੈ। ਤੇ ਬਾਈ ਦਾ ਮੋਬਾਈਲ ਨੰਬਰ ਵੀ ਦੇਵਾਂਗੇ ਜੀ। ਬਾਈ ਜੀ ਹੁਣ ਜਿਵੇਂ ਤੁਸੀਂ ਕੜੀ ਚੌਲ ਦਾ ਕੰਮ ਕਰਦੇ ਹੋ, ਜ਼ਿਮੀਂਦਾਰਾਂ ਦੇ ਮੁੰਡੇ ਹੋ ਗਏ, ਠੀਕ ਹੈ, ਇੱਕ ਵਧੀਆ ਪਰਿਵਾਰ ਨਾਲ ਤੁਸੀਂ ਸੰਬੰਧ ਰੱਖਦੇ ਹੋ, ਚੰਗੀ ਤੁਹਾਡੇ ਕੋਲੇ ਜ਼ਮੀਨ ਹੈ, ਪੰਦਰਾਂ ਕਿੱਲੇ ਹੈ, ਇਕੱਲਾ ਹੀ ਭਾਈ ਹੈ, ਤਾਂ ਤੁਹਾਡੇ ਕੋਲੇ ਉਂਗਲੀ ਵੀ ਉਠਾਉਂਦੇ ਹੋਣਗੇ ਤੁਹਾਡੇ ਬਾਈ ਯਾਰ ਦੋਸਤ ਰਿਸ਼ਤੇਦਾਰ?
ਹਾਂਜੀ। ਉਹ ਤਾਂ ਕਰਨੀ ਆ ਬਈ, ਗੱਲਾਂ ਸਾਰੇ ਕਰਦੇ ਆ, ਰਿਸ਼ਤੇਦਾਰ ਤਾਂ ਜ਼ਿਆਦਾ ਹੀ ਕਰਦੇ ਆ।
ਅੱਛਾ, ਰਿਸ਼ਤੇਦਾਰ ਜ਼ਿਆਦਾ ਕਰਦੇ ਆ ਬਾਈ?
ਹਾਂ ਹਾਂਜੀ ਹਾਂਜੀ, ਉਹ ਤਾਂ ਕਰਨੀ ਆ ਬਈ, ਉਹ ਤਾਂ ਹੁੰਦੀਆਂ ਹੀ ਆ।
ਠੀਕ ਹੈ ਜੀ, ਪਰ ਪਰਿਵਾਰ ਸਾਥ ਦੇ ਰਿਹਾ ਹਨਾ, ਵੱਡੀ ਗੱਲ ਤੁਹਾਡੀ ਮਿਸਿਜ ਆ, ਤੁਹਾਡੀ ਮਾਤਾ ਜੀ।
ਹਾਂਜੀ, ਉਹ ਇੱਕ ਵਾਰੀ। ਹਾਂਜੀ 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 ਹਾਂਜੀ।
ਵੀਰੇ ਇੱਕ ਆਪਾਂ ਜਿਹੜੀ ਗੱਲ ਕਰਨੀ ਹੈ, ਮੁੱਦੇ ਦੀ ਗੱਲ ਕਰਨੀ ਹੈ, ਤੁਸੀਂ ਬਾਹਰ ਵੀ ਜਾਏ ਆਏ ਹਨਾ, ਤੇ ਉੱਥੋਂ ਵਾਲੀ ਜ਼ਿੰਦਗੀ ਤੇ ਇੱਥੋਂ ਵਾਲੀ ਜ਼ਿੰਦਗੀ 'ਚ ਬਾਈ ਕੀ ਫਰਕ ਹੈ? ਲੋਕ ਕਹਿੰਦੇ ਯਾਰ ਕੈਨੇਡਾ ਜਾਓ, ਅਮਰੀਕਾ ਜਾਓ, ਬੜਾ ਪੈਸਾ ਹੈ, ਲੋਕ ਵੀ ਨਜ਼ਾਰੇ ਲੁੱਟਾਂਗੇ। ਉੱਥੋਂ ਵਾਲੀ ਜ਼ਿੰਦਗੀ ਬਾਰੇ ਸਾਨੂੰ ਬਾਈ ਜ਼ਰੂਰ ਦੱਸੋ, ਤੇ ਇੱਥੋਂ ਦੀ ਜ਼ਿੰਦਗੀ ਤੁਹਾਡੀ ਕੀ ਅੱਜ ਦੀ?
ਬਹੁਤ ਫਰਕ ਆ ਬਈ, ਜਾ ਕੇ ਪਤਾ ਲੱਗਦਾ। ਆਪਾਂ ਇੱਥੇ ਕੁਛ ਹੋਰ ਸੋਚਦੇ ਹਾਂ, ਜਦੋਂ ਜਾਂਦੇ ਹਾਂ ਉੱਥੇ, ਉੱਥੇ ਜਾ ਕੇ ਕੁਛ ਹੋਰ ਹੁੰਦਾ ਗਾ।
ਕਿੰਨਾ ਕਿੰਨਾ ਚਿਰ ਲੱਗ ਗਏ ਆ ਭਰਾ?
ਮੈਂ ਤਾਂ ਚਾਰ ਕੁ ਮਹੀਨੇ ਲਾਇਆ ਬਈ।
ਚਾਰ ਮਹੀਨੇ।
ਹਾਂਜੀ
ਚਾਰ ਮਹੀਨੇ 'ਚ ਬਾਈ ਕੁਛ ਸੋਚ ਕੇ ਗਏ ਸੀ ਵੀ ਆਪਾਂ ਕੁਛ ਕਮਾਈ ਕਰਨੀ ਹੈ, ਕੁਛ ਬਣਾ ਕੇ ਆਉਣਾ ਹੈ?
ਹਾਂਜੀ, ਜਾਂਦੇ ਤਾਂ ਆਪਾਂ ਸੋਚ ਕੇ ਆ ਬਈ, ਪਰ ਜਾ ਕੇ ਪਤਾ ਲੱਗਦਾ ਗਾ ਉੱਥੇ ਜਿਹੜਾ ਆਪਾਂ ਸੋਚਦੇ ਹਾਂ ਉਹ ਨਹੀਂ ਹੁੰਦਾ।
ਕੁਛ ਨਹੀਂ।
ਹਾਂਜੀ।
ਕੀ ਬਾਈ ਕਿੰਨੀ ਕੁ ਕਮਾਈ ਕੀਤੀ ਹੈ ਕੈਨੇਡਾ 'ਚ ਰਹਿ ਕੇ ਤੁਸੀਂ? ਮਤਲਬ ਇੱਕ ਮਹੀਨੇ ਦੀ ਅਰਨਿੰਗ ਕਿੰਨੀ ਹੈ ਜੀ ਜੇ ਦੇਖਿਆ ਜਾਵੇ ਸਾਰੇ ਖਰਚੇ ਪਾਣੀ ਕੱਢ ਕੇ?
ਕਮਾਈ ਤਾਂ ਪਹਿਲਾਂ ਤਾਂ ਬਈ ਕੰਮ ਤੇ ਬਹੁਤ ਔਖਾ, ਕੰਮ ਮਿਲਦਾ ਹੀ ਨਹੀਂ।
ਕੰਮ ਨਹੀਂ ਮਿਲਦਾ।
ਹਾਂਜੀ, ਸਿਫਾਰਸ਼ ਚਾਹੀਦੀ ਆ ਤੁਹਾਨੂੰ, ਲੇਬਰ ਵਾਲੇ ਕੰਮ ਤੇ ਵੀ ਸਿਫਾਰਸ਼ ਚਾਹੀਦੀ ਆ।
ਅੱਛਾ, ਲੇਬਰ ਵਾਲੇ ਕੰਮ 'ਚ ਵੀ ਬਾਈ ਕਹਿੰਦਾ ਕੈਨੇਡਾ ਲਈ ਸਿਫਾਰਸ਼ ਚਾਹੀਦੀ ਹੈ ਜੀ। ਬਾਈ ਫਿਰ ਵੀ ਅੰਦਾਜ਼ਾ ਜਿਹਾ ਖਿੱਚ ਦੂਗੇ ਕਿੰਨਾ ਕਿੰਨੇ ਕੁ ਮਤਲਬ ਮਹੀਨੇ ਦੀ ਤੁਸੀਂ?
ਉੱਥੇ ਬਈ ਦੋ ਢਾਈ ਹਜ਼ਾਰ ਮਸਾਂ ਬਣਦਾ, ਪੱਚੀ ਸੌ।
ਪੱਚੀ ਸੌ ਰੁਪਈਆ ਮਤਲਬ ਮਹੀਨੇ ਦਾ ਕਿੰਨਾ ਹੋ ਗਿਆ ਬਾਈ ਇੱਧਰਲਾ
ਹਾਂਜੀ। ਪੰਦਰਾਂ ਸੋਲਾਂ ਸੌ ਰੈਂਟ ਹੋ ਜਾਂਦਾ ਬਈ ਉੱਥੇ ਕਮਰੇ ਦਾ ਇੱਕ ਦਾ।
ਜੀ?
ਹਾਂਜੀ।
ਮਤਲਬ ਪੰਜਾਹ ਹਜ਼ਾਰ ਰੁਪਏ ਦਿਹਾੜੀ ਪੈਂਦੀ ਹੈ ਬਾਈ ਇੱਧਰ ਮਹੀਨੇ ਦੇ ਪਰ ਮੰਥ?
ਮਸਾਂ ਹੀ ਬਣਦੇ ਆ ਬਈ, ਖਰਚੇ ਬਹੁਤ ਹੋ ਜਾਂਦੇ।
ਠੀਕ, ਪੰਜਾਹ ਹਜ਼ਾਰ ਰੁਪਏ ਬਾਈ ਕਹਿੰਦਾ ਮਸਾਂ ਬਣਦੀ ਹੈ ਜੀ, ਸਾਰੇ ਖਰਚੇ ਪਾਣੀ ਕੱਢ ਕੇ, ਆਪਦੇ ਕੋਠੀਆਂ ਦੇ ਖਰਚੇ ਕੱਢ ਕੇ। ਇੱਧਰ ਬਾਈ ਦੇਖੋ ਆਪਾਂ ਆਪਦੀ ਕਮਾਈ ਪਹਿਲੀ ਗੱਲ ਕਿਸੇ ਨੂੰ ਦੱਸਣੀ ਨਹੀਂ ਚਾਹੀਦੀ, ਫੇਰ ਵੀ ਜੇ ਇਹ ਬੰਦਾ ਕੰਮ ਕਰਦਾ ਬਾਈ ਕਿੰਨੀ ਕਮਾਈ ਹੈ ਇਹ 'ਚ?
ਇਹ ਤਾਂ ਬਈ ਆਪਦੇ ਤੇ ਆ, ਹੌਲੀ ਹੌਲੀ ਹਜੇ।
ਜੇ ਵਧੀਆ ਵਧੀਆ ਤਰੀਕੇ ਨਾਲ ਕੰਮ ਕਰੇ ਬੰਦਾ, ਵੱਡੇ ਸ਼ਹਿਰ 'ਚ ਕੰਮ ਕਰੇ,
ਇਹ ਤਾਂ ਬਈ ਤੁਹਾਡੇ ਤੇ ਆ, ਤੁਹਾਡੀ ਮਿਹਨਤ ਤੇ ਕੰਮ ਵਧੀਆ ਚੱਲੇ ਤੇ ਲੱਖ ਤੋਂ ਉੱਤੇ ਵੀ ਕਰ ਸਕਦੇ ਮਹੀਨੇ।
ਲੱਖ ਰੁਪਏ ਮਹੀਨੇ ਦਾ।
ਹਾਂਜੀ।
ਬਾਈ ਕਹਿੰਦੇ ਜੀ ਜੇ ਤੁਸੀਂ ਮਤਲਬ ਵਧੀਆ ਤਰੀਕੇ ਨਾਲ ਕੰਮ ਕਰੋ, ਇੱਕ ਲੱਖ ਰੁਪਏ ਦਿਹਾੜੀ ਤੁਸੀਂ ਜੀ ਪਰ ਮੰਥ ਪਾ ਸਕਦੇ ਹੋ। ਬਾਈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆਉਂਦੇ ਹੋ?
ਮੈਂ ਬਈ ਨੌ ਤੋਂ ਆਉਣਾ ਗਾ, ਸਮਾਨ ਕਈ ਵਾਰ ਜਲਦੀ ਲੱਗ ਜਾਂਦਾ, ਨਹੀਂ ਮੈਂ ਹੁੰਦਾ ਚਾਰ ਪੰਜ ਵਜੇ।
ਸਵੇਰੇ ਨੌ ਵਜੇ।
ਹਾਂਜੀ।
ਨੌ ਵਜੇ ਤੋਂ ਬਾਈ ਕਿੰਨੇ ਵਜੇ ਤੱਕ?
ਸ਼ਾਮ ਨੂੰ ਕਈ ਵਾਰ ਜਲਦੀ ਲੱਗ ਜਾਂਦੇ, ਕਈ ਵਾਰ ਤਿੰਨ ਵਜੇ ਵੀ ਜਾ ਖੜ੍ਹ ਹੁੰਦੇ ਆ, ਕਈ ਵਾਰ ਚਾਰ ਪੰਜ ਵੱਜ ਜਾਂਦੇ ਆ।
ਅੱਛਾ ਜੀ। ਬਾਈ ਕਹਿੰਦੇ ਬਾਈ ਜੀ ਸਵੇਰੇ ਅਸੀਂ ਨੌ ਵਜੇ ਆਉਂਦੇ ਹਾਂ ਤੇ ਨੌ ਵਜੇ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਅਸੀਂ ਹੋਏ ਨੇ ਫ੍ਰੀ। ਤੇ ਬਾਈ ਸਰਕਾਰੀ ਕੰਮ ਹੈ ਨਾ।
ਹਾਂਜੀ।
ਤੇ ਵੀਰੇ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਤੁਸੀਂ ਸਮਾਨ ਹੈ ਨਾ, ਸਮਾਨ ਲੈ ਕੇ ਆਉਂਦੇ ਹੋ, ਕਈ ਲੋਕ ਕਹਿੰਦੇ ਵੀ ਯਾਰ ਖਾਣ ਤੋਂ ਪਹਿਲਾਂ ਬਹੁਤ ਨਖਰੇ ਕਰਦੇ ਆ, ਉਹ ਚੀਜ਼ ਤੁਹਾਡੇ ਨਾਲ ਹੋਈ ਹੈ ਕਦੇ ਵੀ ਨਖਰੇ ਕਰਨ ਵਾਲੇ ਬੰਦੇ ਆਏ ਹੋਣ?
ਹਾਂਜੀ ਹਾਂਜੀ। ਹਾਂਜੀ। ਨਹੀਂ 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 ਬਈ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਗਾ, ਜਿੰਨੇ ਵੀ ਆਏ ਮੁੰਡੇ ਸਾਰਿਆਂ ਨੇ ਤਾਂ ਪੋਜ਼ੀਟਿਵ ਰਿਵਿਊ ਆਇਆ।
ਜੀ ਜੀ ਜੀ। ਤੇ ਬਾਈ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ, ਕਿਉਂਕਿ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜਿਹੜੇ ਲੋਕ ਬਾਹਰ ਡੋਂਕੀ ਲਾ ਲਾ ਕੇ ਜਾਂਦੇ ਆ, ਪੈਸਾ ਖਰਾਬ ਕਰਕੇ ਜਾਂਦੇ ਆ, ਉਹਨਾਂ ਵਾਸਤੇ ਇਹੀ ਮੈਸੇਜ ਆ ਵੀ ਯਾਰ ਪੈਸਾ ਖਰਾਬ ਨਾ ਕਰੋ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਵਾਸਤੇ?
ਉਹ ਕੱਢੀ ਜਾਂਦੇ ਬਈ, ਹੁਣ ਉਹਨਾਂ ਨੂੰ ਤੁਹਾਡੇ ਸਾਹਮਣੇ ਹੀ ਆ, ਹੁਣ ਤਿੰਨ ਚਾਰ ਜਹਾਜ਼ ਤਾਂ ਆ ਗਏ, ਕੱਢੀ ਜਾਂਦੇ ਆ ਹੌਲੀ ਹੌਲੀ ਸਾਰਿਆਂ ਨੂੰ, ਹੁਣ ਉਹ ਹੋਰ ਸਖਤਾਈ ਕਰੀ ਜਾਂਦੇ ਹੈਗੇ।
ਜੀ ਹਾਂ ਬਾਈ ਇੱਕ ਨਾ ਆਪਾਂ ਇੰਟਰਵਿਊ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਮੈਂ ਕਿਹਾ ਬਾਈ ਤੁਹਾਡੇ ਕੋਲ ਪੰਦਰਾਂ ਵੀਹ ਕਿੱਲੇ ਜ਼ਮੀਨ ਦੇ ਆ ਤੇ ਤੁਸੀਂ ਯਾਰ ਬਾਹਰਲੇ ਲੋਕਾਂ ਨੂੰ, ਮੁੰਡਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉੱਥੇ ਤੁਸੀਂ ਹੱਸ ਪਏ ਸੀਗੇ, ਹੱਸੇ ਸੀ, ਤੁਹਾਨੂੰ ਯਾਦ ਹੈ?
ਹਾਂਜੀ ਹਾਂਜੀ।
ਤੁਸੀਂ ਕਿਹਾ ਬਾਈ ਮੈਂ ਤਾਂ ਆਪ ਮੁੜ ਕੇ ਆਇਆ ਯਾਰ।
ਹਾਂਜੀ ਹਾਂਜੀ।
ਸੋ ਬਾਈ ਇਹ ਬਾਈ ਕਹਿੰਦੇ ਵੀ ਕਹਿੰਦੇ ਨਾ ਵੀ ਕਹਿੰਦੇ ਵੀ
ਉੱਧਰ ਆਇਆ ਬਈ ਔਖਾ ਤਾਂ ਬਹੁਤ ਹੁੰਦਾ ਹੈਗਾ, ਪਰ ਬੰਦਾ ਸ਼ਰਮ ਦਾ ਮਾਰਾ ਦੱਸਦਾ ਨਹੀਂ ਗਾ।
ਜੀ ਓਕੇ
ਸ਼ਰਮ ਦਾ ਮਾਰਾ ਨਹੀਂ ਦੱਸਦਾ, ਅਗਲੇ ਨੂੰ ਐਂ ਹੁੰਦਾ ਵੀ ਉਹ ਬਸ ਸ਼ੋਅ ਆਫ ਹੁੰਦਾ ਜਿਵੇਂ ਵੀ ਅਸੀਂ ਤਾਂ ਨਜ਼ਾਰੇ ਹੀ ਲੈਂਦੇ ਹੈਗੇ, ਉਹ ਪਰ ਹੁੰਦਾ ਕੁਛ ਨਹੀਂ ਹੈਗਾ, ਉਹ ਐਵੇਂ ਬਸ ਗੱਲਾਂ ਹੀ ਹੁੰਦੀਆਂ ਇਕੱਲੀਆਂ।
ਹੂੰ ਓਕੇ। ਤੇ ਜਿਹੜੀਆਂ ਬਾਈ ਉੱਥੇ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਮਤਲਬ
ਉਹ ਬਈ ਪੁਰਾਣੇ ਗਏ ਵੇ ਆ, ਜਿਨ੍ਹਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਹੈ ਨਾ, ਉਹਨਾਂ ਨੇ ਆਪਦੇ ਕੰਮ ਚਲਾਏ ਹੋਏ ਆ, ਉਹ ਤਾਂ ਚਲੋ ਸੈੱਟ ਆ ਵੀ।
ਹੂੰ ਤੇ ਕਈ ਕਹਿੰਦੇ ਬਾਈ ਉੱਥੇ ਘਰ ਬਹੁਤ ਮਤਲਬ ਘਰਾਂ ਘਰ ਵੀ ਡਾਲਰਾਂ 'ਚ ਮਿਲਦੇ ਆ ਜੀ, ਮਤਲਬ ਮਿਲੀਅਨ ਡਾਲਰ 'ਚ ਵੀ ਸਾਰੀ ਉਮਰ ਹੀ ਲੈ ਜਾਂਦੀ ਹੈ।
ਹਾਂਜੀ, ਬਹੁਤ ਬਹੁਤ ਮਿਹਨਤ ਹੈ ਜੀ, ਤੀਹ ਤੀਹ ਸਾਲ ਦੀਆਂ ਕਿਸ਼ਤਾਂ ਜੀ, ਸਾਰੀ ਉਮਰ ਕਿਸ਼ਤਾਂ ਭਰਨ 'ਚ ਹੀ ਲੰਘ ਜਾਂਦੀ ਹੈ ਬੰਦੇ ਦੀ। ਪੰਜ ਪੰਜ ਹਜ਼ਾਰ ਡਾਲਰ, ਛੇ ਛੇ ਹਜ਼ਾਰ ਡਾਲਰ ਕਿਸ਼ਤ ਹੋ ਜਾਂਦੀ।
ਤੇ ਇੱਥੇ ਹੁਣ ਬਾਈ ਤੁਸੀਂ ਕੰਮ ਕਰਦੇ ਹੋ ਹਨਾ, ਤੇ ਬਰੀਜਾ ਗੱਡੀ ਕਿੰਨੇ ਦੀ ਲਈ ਹੈ?
ਹਾਂਜੀ। ਇਹ ਇਹ ਤਾਂ ਬਈ ਹੋ ਗਏ ਨੌ ਦਸ ਸਾਲ ਹੋ ਗਏ।
ਚਲੋ ਕੁਛ ਵੀ ਹੈ, ਕਿੰਨੇ ਦੀ ਲਈ ਹੈ?
ਦਸ ਲੱਖ ਦੀ।
ਫ੍ਰੀ ਹੈ ਗੱਡੀ, ਫ੍ਰੀ ਹੈ।
ਹਾਂਜੀ ਹਾਂਜੀ।
ਜਿਹੜੀ ਹੁਣ ਤੁਸੀਂ ਅਰਨਿੰਗ ਕਰਦੇ ਹੋ, ਕੋਈ ਕਿਸ਼ਤ, ਕੋਈ ਖਰਚਾ,
ਕੋਈ ਕਿਸ਼ਤ ਨਹੀਂ ਬਈ, ਕੋਈ ਰੈਂਟ ਨਹੀਂ, ਕੋਈ ਕੁਛ ਕੁਛ ਨਹੀਂ ਗਾ ਬਸ।
ਕੋਈ ਕੋਈ ਰੈਂਟ ਨਹੀਂ, ਕੋਈ ਖਰਚਾ ਨਹੀਂ, ਸਾਰਾ ਆਪਣਾ ਸਵੇਰਾ ਸਵੇਰ ਦਾ ਤੇ ਸ਼ਾਮ ਦਾ ਤੁਸੀਂ ਜੋ ਵੀ ਕਮਾਈ ਕਰਦੇ ਹੋ ਆਪਣੇ ਘਰੇ ਹੁੰਦੇ ਹੋ।
ਹਾਂਜੀ, ਬਸ ਸਮਾਨ ਆ ਜੀ ਆਪਦਾ।
ਇਕੱਲਾ ਖਰਚ ਖਰਚਾ ਕਿੰਨਾ ਆ ਜਾਂਦਾ ਵੀਰੇ?
ਖਰਚਾ ਬਈ ਇਹੀ ਤਾਂ ਮੈਂ ਥੋੜ੍ਹਾ ਹੀ ਲਿਆਉਣਾ ਸਮਾਨ, ਹਜ਼ਾਰ ਕੁ ਹੀ ਆਉਂਦਾ ਹਜੇ ਤੱਕ।
ਠੀਕ ਹੈ ਜੀ, ਮਤਲਬ ਹਜ਼ਾਰ ਰੁਪਏ ਦਾ ਥੋੜਾ ਸਾਰਾ ਖਰਚਾ ਆ ਜਾਂਦਾ। ਤੇ ਗੱਡੀ ਦੇ ਤੇਲ ਤੂਲ ਦਾ ਖਰਚਾ ਬਾਈ
ਬਈ ਸਾਰਾ ਵਿੱਚ ਸਣੇ ਸਾਰਾ ਲਾ ਕੇ ਤੇਲ ਤੂਲ।
ਸਾਰਾ ਲਾ ਕੇ ਬਾਈ ਕਹਿੰਦੇ ਹਜ਼ਾਰ ਖਰਚਾ ਆਉਂਦਾ। ਚਲੋ ਐਂ ਲਾ ਲਓ ਵੀ ਪੰਦਰਾਂ ਸੌ ਰੁਪਏ ਖਰਚਾ ਲਾ ਲਓ ਵੀ, ਪੰਜ ਸੌ ਰੁਪਏ ਦਿਹਾੜੀ ਬੰਦੇ ਦੀ ਆਪਦੀ ਲਾ ਲਓ, ਪੰਦਰਾਂ ਸੌ ਰੁਪਏ ਲਾ ਕੇ ਬਾਈ ਕਹਿੰਦਾ ਵੀ ਇੱਥੇ ਬਾਈ ਮੈਂ ਵਧੀਆ ਕੰਮ ਕਰ ਰਿਹਾ। ਤੇ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਆ, ਅਸੀਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਹੈ ਬਾਈ, ਤੁਹਾਡੇ ਤੋਂ ਕੋਈ ਪੈਸੇ ਤਾਂ ਨਹੀਂ ਲਏ ਆਪਾਂ, ਕੋਈ ਪ੍ਰਮੋਸ਼ਨ ਦਾ ਪੈਸਾ?
ਨਹੀਂ ਨਹੀਂ ਕੋਈ ਕੋਈ ਪੈਸਾ ਨਹੀਂ ਬਈ।
ਫ੍ਰੀ ਅਸੀਂ ਬਾਈ ਦੀ ਪ੍ਰਮੋਸ਼ਨ ਕੀਤੀ ਹੈ। ਕਿਸੇ ਵੀ ਕੋਈ ਭਰਾ ਸਾਡਾ ਕੰਮ ਕਰਦਾ, ਅਸੀਂ ਉਹਨੂੰ ਹੌਸਲਾ ਦਿੰਦੇ ਹਾਂ, ਹੌਸਲਾ ਅਫਜ਼ਾਈ ਕਰਦੇ ਹਾਂ ਅਸੀਂ। ਚਲੋ ਇੱਕ ਹੁੰਦਾ ਬਿਜ਼ਨਸ, ਉਹਦੀ ਤਾਂ ਪ੍ਰਮੋਸ਼ਨ ਆਪਾਂ ਕਰਦੇ ਹਾਂ ਨਾ, ਉਹਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਪਰ ਇਹ ਬਾਈ ਇੱਕ ਲੋਕਾਂ ਲਈ ਮਿਸਾਲ ਹੈ, ਲੋਕਾਂ ਨੂੰ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਵਧੀਆ ਬਾਈ ਦਾ ਕੰਮ ਹੈ। ਤੇ ਜਿਹੜੇ ਲੋਕ ਬਾਹਰ ਭੱਜ ਭੱਜੂ ਭੱਜੂ ਕਰਦੇ ਆ, ਆਪਣੇ ਬੱਚਿਆਂ ਨੂੰ ਬਾਈ ਬਾਹਰ ਕੱਢੀ ਜਾਂਦੇ ਆ, ਤੇ ਉਹਨਾਂ ਲਈ ਬਾਈ ਇੱਕ ਸਬਕ ਹੈ। ਬਾਈ ਤੋਂ ਸਿੱਖੋ ਕੁਛ ਨਾ ਕੁਛ। ਜੇ ਤੁਸੀਂ ਕਮਾਈ ਕਰਨੀ ਇੱਥੇ ਵੀ ਕਰ ਸਕਦੇ ਹੋ। ਬਾਈ ਲਾਸਟ ਆਪਾਂ ਤੁਹਾਨੂੰ ਇਹੀ ਗੱਲ ਪੁੱਛਣੀ ਹੈ ਵੀ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੈ ਵੀ ਅਸੀਂ ਆਪਣੇ ਬਾਹਰ ਬੱਚੇ ਭੇਜ ਦਾਂਗੇ। ਤੁਸੀਂ ਤਾਂ ਹੁਣ ਜਾਏ ਕੈਨੇਡਾ, ਹਜੇ ਵੀ ਜਾ ਰਹੇ ਆ, ਉਹ ਮਤਲਬ ਖਬਰਾਂ ਵੀ ਆ ਗਈਆਂ, ਕਿੰਨਾ ਕੁਝ ਹੋ ਗਿਆ। ਉਹਨਾਂ ਦੇ ਦਿਮਾਗ ਦੇ ਵਿੱਚ ਬਾਈ ਕੀ ਚੀਜ਼ ਹੈ ਵੀ ਜਿਹਦੇ ਕਰਕੇ ਉਹ ਆਪਣੇ ਬੱਚਿਆਂ ਨੂੰ ਵਾਪਸ ਭੇਜ ਰਹੇ, ਕੈਨੇਡਾ ਵਾਪਸ ਦੁਬਾਰੇ ਫੇਰ ਭੇਜ ਰਹੇ ਆ?
ਨਹੀਂ ਨਹੀਂ ਬਈ, ਉਹ ਉਹੀ ਗੱਲ ਆ, ਜਾ ਕੇ ਪਤਾ ਲੱਗਦਾ ਜਦੋਂ ਬੰਦਾ ਉੱਥੇ ਜਾਂਦਾ ਗਾ, ਜਾ ਕੇ ਖਰਚਾ ਕਰਕੇ ਜਾਂਦਾ, ਫਸ ਜਾਂਦਾ ਬੰਦਾ ਉੱਥੇ ਜਾ ਕੇ, ਵੀ ਹੁਣ ਵਾਪਸ ਮੁੜਨ ਜੋਗਾ ਵੀ ਹੈ ਨਹੀਂ, ਖਰਚਾ ਕੀਤਾ ਤਾਂ ਉਹ ਉੱਥੇ ਉਹਨਾਂ ਨੂੰ ਹੀ ਪਤਾ ਵੀ ਉਹ ਕਿਵੇਂ ਉੱਥੇ ਰਹੀ ਜਾਂਦੇ ਆ।
ਹੂੰ ਜੀ ਜੀ। ਤੇ ਬਾਈ ਪੰਦਰਾਂ ਕਿੱਲੇ ਆਪਣੇ ਕੋਲੇ ਜ਼ਮੀਨ ਹੈ ਨਾ, ਫਿਰ ਉਹ ਖੇਤੀਬਾੜੀ ਉਹ ਠੇਕੇ ਦੀ ਹੈ।
ਉਹ ਠੇਕੇ ਤੇ ਨਹੀਂ,
ਕੌਣ, ਮਤਲਬ ਤੁਸੀਂ ਆਪਣੇ ਆਪ ਦੇ ਸਗੇ ਸੰਬੰਧੀਆਂ ਨੂੰ ਦਿੱਤੀ ਹੈ ਪਿੰਡ 'ਚ?
ਇਹ ਪਿੰਡ ਚ ਆ ਜੀ,
ਠੀਕ ਹੈ ਜੀ। ਮਤਲਬ ਤੁਹਾਡੇ ਤੋਂ ਖੇਤੀ ਹੁੰਦੀ ਨੇ ਆਪ ਤੋਂ?
ਦੂਰ ਪੈ ਜਾਂਦਾ ਜੀ ਪਿੰਡ, ਪੱਚੀ ਤੀਹ ਕਿਲੋਮੀਟਰ ਪੈ ਜਾਂਦਾ ਜੀ ਇੱਥੋਂ ਸ਼ਹਿਰ ਤੋਂ।
ਠੀਕ ਹੈ ਜੀ।
ਹਾਂਜੀ, ਤਾਂ ਕਰਕੇ ਹਾਂਜੀ।
ਤੁਸੀਂ ਬਠਿੰਡੇ ਰਹਿੰਦੇ ਹੋ ਨਾ? ਕਿਉਂਕਿ ਬਾਈ ਨੇ ਮੈਨੂੰ ਦੱਸਿਆ ਸੀਗਾ ਵੀਡੀਓ ਤੋਂ ਪਹਿਲਾਂ, ਇੰਟਰਵਿਊ ਤੋਂ ਪਹਿਲਾਂ ਵੀ ਮੈਂ ਬਾਈ ਬਠਿੰਡੇ ਰਹਿੰਦਾ ਤੇ ਬਾਈ ਦਾ ਪਿੰਡ ਡੱਬ ਵਾਲੀ ਦੇ ਕੋਲੇ। ਤੇ ਬਾਈ ਕਹਿੰਦੇ ਵੀ ਸਾਰੇ ਬਾਈ ਮੈਂ ਕਹਿੰਦੇ ਨੇ ਮੱਛੀ ਆਪਦੇ ਪੱਤਰ ਚੱਟੇ ਆਉਂਦੀ ਹੈ ਤੇ ਪਤਾ ਲੱਗ ਜਾਂਦਾ ਵੀ ਯਾਰ ਕੁਛ ਨਹੀਂ। ਤੇ ਬਾਈ ਕਹਿੰਦੇ ਮੈਂ ਸਾਰਾ ਕੁਝ ਕਰਕੇ ਦੇਖ ਲਿਆ, ਪਰ ਇੱਥੇ ਆ ਕੇ ਜਿਹੜਾ ਸਵਾਦ ਹੈ ਉਹ ਕਿਤੇ ਨਹੀਂ। ਬਾਈ ਲਾਸਟ ਵਾਰੀ ਆਪਾਂ ਇਹੀ ਦੱਸਣਾ, ਜਿਹੜੇ ਮੁੰਡੇ ਕੰਮ ਕਰਨਾ ਚਾਹੁੰਦੇ ਆ ਵੱਡੇ ਸ਼ਹਿਰਾਂ 'ਚ, ਚਲੋ ਇਹ ਤਾਂ ਮੰਡੀ ਗੋਬਿੰਦਗੜ੍ਹ ਮੰਡੀ ਦਾ ਛੋਟਾ ਸ਼ਹਿਰ ਆ ਗਿਆ ਹਨਾ, ਉਹਨਾਂ ਬਾਰੇ ਬਸ ਬਈ ਕਿਹੜੇ ਕੰਮ ਨੂੰ ਤੁਸੀਂ ਤਰਜੀਹ ਦਿਓਗੇ ਵੀ ਆਹ ਕੰਮ ਕਰ ਲਓ ਵਧੀਆ?
ਉਹ ਕੋਈ ਵੀ ਕੰਮ ਹੋਵੇ ਬਈ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹੀ ਕੰਮ ਕਰ ਲਓ।
ਹੂੰ
ਜੋ ਵੀ ਤੁਹਾਨੂੰ ਵਧੀਆ ਲੱਗਦਾ, ਕੱਪੜੇ ਦਾ ਕਰ ਲਓ, ਫੂਡ ਦਾ ਕਰ ਲਓ, ਜੋ ਤੁਹਾਨੂੰ ਵਧੀਆ ਲੱਗਦਾ ਉਹ ਕਰ ਲਓ।
ਜੀ। ਹੁਣ ਇੱਧਰ ਸਾਡੇ ਭਰਾ ਹੈ ਫੂਡ ਵਾਲੇ ਵੀ, ਅਸੀਂ ਇਹਨਾਂ ਨੇ ਫਰੂਟ ਵਾਲੇ ਵੀ, ਅਸੀਂ ਉਹਨਾਂ ਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਇੱਕ ਦਿਨ। ਉਹ ਵਧੀਆ ਆਪਦਾ ਕੰਮ ਕਰ ਰਹੇ ਬਾਈ ਹਨਾ, ਸਟਾਰਟ ਕਰਨਾ ਪੈਂਦਾ।
ਇੱਕ ਵਾਰੀ ਸਟਾਰਟ ਤਾਂ ਕਰਨਾ ਹੀ ਪੈਂਦਾ ਬਈ, ਕਿ ਕਿਤੋਂ ਤਾਂ ਸ਼ੁਰੂ ਕਰੋਗੇ ਤੁਸੀਂ, ਹਨਾ।
ਹੂੰ ਹੂੰ। ਤੇ ਸੋ ਬਾਈ ਅਸੀਂ ਜਿਹੜੇ ਬਾਈ ਨੂੰ ਮਿਲੇ ਆ, ਬਾਈ ਦੀ ਆਪਾਂ ਪੂਰੀ ਮਦਦ ਕਰਨੀ। ਬਾਈ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ ਤੇ ਪੂਰਾ ਐਡਰੈਸ ਬੋਲ ਦਿਓ ਹਨਾ
ਹਾਂਜੀ ਬਾਈ, ਅਠੱਤਰ ਦੋ ਸੌ ਅਠਾਰਾਂ ਨੱਬੇ ਜ਼ੀਰੋ ਜ਼ੀਰੋ ਪੰਜ।
ਜੀ। ਤੇ ਜੇ ਬਾਈ ਕਿਸੇ ਨੇ ਹੋਮ ਡਿਲੀਵਰੀ ਘਰੇ ਮੰਗਵਾਉਣਾ ਹੋਵੇ ਉਹਦੇ ਲਈ
ਉਹ ਨਹੀਂ ਹਜੇ ਬਈ ਹੈਗਾ, ਉਹ ਹੌਲੀ ਹੌਲੀ ਆਪਾਂ ਹੌਲੀ ਹੌਲੀ ਕਰ ਦਾਂਗੇ ਜੀ।
ਉਹ ਹੌਲੀ ਹੌਲੀ ਚੱਲੂਗਾ। ਸੋ ਬਾਈ ਅਸੀਂ ਜਿਹੜੀਆਂ ਬਾਈ ਨੇ ਗੱਲਾਂ ਕੀਤੀਆਂ, ਅਸੀਂ ਬਾਹਲੀਆਂ ਜ਼ਿਆਦਾ ਗੱਲਾਂ ਜਾਂ ਵੀਡੀਓ ਨੂੰ ਲਮਕਾਉਣਾ ਨਹੀਂ ਚਾਹੁੰਦੇ। ਅਸੀਂ ਤਾਂ ਇਹੀ ਦਿਖਾਉਣਾ ਚਾਹੁੰਦੇ ਸੀਗੇ ਵੀ ਬਾਈ ਨੇ ਕਿੰਨਾ ਸੋਹਣਾ ਕੰਮ ਕੀਤਾ ਹੈ। ਤੇ ਇੱਕ ਵਾਰੀ ਅਸੀਂ ਤੁਹਾਨੂੰ ਗੇੜਾ ਆ ਜਾ ਬਾਈ, ਮੈਂ ਗੱਡੀ ਦਿਖਾ ਦਈਏ ਹਨਾ। ਇਹ ਬਾਈ ਗੱਡੀ ਤੇ ਆਉਂਦੇ ਆ ਤੇ ਆਪਦਾ ਪੂਰਾ ਨਜ਼ਾਰਾ ਹੀ ਲੈਂਦੇ ਆ, ਇੰਜੋਏ ਕਰਦੇ। ਕੋਈ ਆਏ ਨਹੀਂ ਵੀ ਬਾਈ ਦਾ ਸਰਦਾ ਸਰਦਾ ਨਹੀਂ ਬਾਈ ਖੋਲ੍ਹ। ਤੇ ਆਪਣਾ ਜਿੰਨੇ ਕੁ ਵਾਰੀ ਬਾਈ ਨੂੰ ਦੇਖਿਆ ਮੈਂ, ਕੋਈ ਨਹੀਂ ਕੋਈ ਨਹੀਂ।
ਬਈ ਸਮਾਨ ਸਮਾਨ ਜਿਹਾ ਬਾਹਲਾ ਪਿਆ ਵਾ।
ਆਹ ਦੇਖੋ ਜੀ, ਬਰੀਜਾ ਗੱਡੀ ਦੇ ਕੋਲ ਬਾਈ ਕੋਲੇ। ਬਾਈ ਕਹਿੰਦਾ ਵੀ ਮੈਂ ਅੱਜ ਦੇ ਟਾਈਮ 'ਚ ਇੱਕ ਰੁਪਈਏ ਦਾ ਕਰਜ਼ਾ ਹੀ ਨਹੀਂ। ਵੱਡੀ ਗੱਲ ਇਹ ਹੁੰਦੀ ਵੀ ਆਪਣੇ ਸਿਰ ਕਰਜ਼ਾ ਨਹੀਂ ਹੋਣਾ ਚਾਹੀਦਾ। ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ।